ਕਨ ਮਿਲ ਕੇ ਆਏ ਕਿਉਂਕਿ ਉੱਥੇ ਝੜੀ ਲੱਗੀ ਸੀ ਮੀਂਹ ਦੀ ਆਪ ਵੀ ਝੜੀ ਲਾ ਲਈ ਤੇ ਉਹ ਝੜੀ ਤੋਂ ਬਾਅਦ ਕੋਈ ਅੰਕੜਾ ਹੀ ਨਹੀਂ ਦੇ ਸਕੇ ਹੁਣ ਕਰੀਏ ਕੀ ਅਸੀਂ ਪੰਜਾਬ ਵਾਲੇ ਵਿਚਾਰੇ ਕੀ ਕਰਨ ਸੀਐਮ ਜਿਹੜਾ ਝੜੀ ਲੱਗਦੀ ਕਾਦੀ ਹੁੰਦੀ ਆ ਭਗਵੰਤ ਮਾਨ ਦੀ ਝੜੀ ਕਿਹੜੀ ਆ ਇਹ ਦੱਸੋ ਸਾਰਿਆਂ ਨੂੰ ਪਤਾ ਏ ਕੋਈ ਲੋਕੀਸ਼ ਵੀ ਉਹ ਕਿਹੜੇ ਕੋਈ ਲੋਕ ਕੇ ਕਹਿੰਦੇ ਆ ਵੀ ਉਹ ਤਾਂ ਸੌ ਉਹਨਾਂ ਨੇ ਸਟੇਜ ਤੇ ਹੀ ਖਾਧੀ ਸੀ ਭਗਵੰਤ ਮਾਨ ਸਾਹਿਬ ਨੇ ਇੱਕ ਗੱਲ ਕਹੀ ਸੀ ਵੀ ਅਸੀਂ ਜਿਹੜਾ ਆ ਪ੍ਰੈਸ ਪ੍ਰੈਸ ਨੋਟ ਸਾਰੇ ਆ ਦਾ ਕੱਲ ਜਿਹੜਾ ਏ ਇਹ ਜਾਰੀ ਹੋਇਆ ਏ ਤੇ ਇਹਦੇ ਵਿੱਚ ਇੱਕ ਗੱਲ ਹੋਰ ਮੈਂ ਜ਼ਰੂਰ ਕਹਿਣੀ ਚਾਹਣਾ ਏ ਵੀ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਆ ਮੇਰਾ ਥੋੜਾ ਸਾਹ ਹਾਬ ਕਮਜ਼ੋਰ ਆ ਪਰ ਉਹਨਾਂ ਨੇ ਕਿਹਾ ਸੀ ਵੀ ਜੇ 1600 ਕਰੋੜ ਰੁਪਏ ਪ੍ਰਧਾਨ ਮੰਤਰੀ ਜੀ ਦੇ ਕੇ ਗਿਆ ਜਿੰਨੇ ਪਿੰਡ ਅਸੀਂ ਦੱਸਿਆ ਅਫੈਕਟਡ ਉਹ ਪਿੰਡਾਂ ਨੂੰ 80 ਲੱਖ ਰੁਪਏ ਇੱਕ ਪਿੰਡ ਨੂੰ ਆਉਂਦਾ ਤੇ ਜੇ ਅਸੀਂ ਆ 12500 99 ਕਰੋੜ ਜਾਂ 1600 ਇਕੱਠਾ ਲਾ ਲਈਏ ਤੇ ਫੇਰ ਕਿੰਨਾ ਆਉਂਦਾ ਕਿ ਤਾਂ ਮੈਂ ਸਮਝਦਾ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਹੈ ਉਸ ਹਾਵਨਾ ਪਿੰਡਾਂ ਨੂੰ ਆਜੂਗਾ ਪਹੁੰਚਣਾ ਚਾਹੀਦਾ ਕੋਈ ਕਮੀ ਨਹੀਂ ਹੋਣੀ ਚਾਹੀਦੀ ਪਰ ਫਿਰ ਵੀ ਉਹਨਾਂ ਨੇ ਕਿਹਾ ਵੀ ਭਾਈ ਸਾਡੀਆਂ ਟੀਮਾਂ ਜਿਹੜੀਆਂ ਵੀ ਹੋਮ ਮਿਨਿਸਟਰੀ ਦੇ ਅੰਡਰ ਕਿਉਂਕਿ ਇਹ ਡਿਜ਼ਾਸਟਰ ਮੈਨੇਜਮੈਂਟ ਆਉਂਦੀ ਹੈ ਉਹਨਾਂ ਦੀਆਂ ਹੋਮ ਮਿਨਿਸਟਰੀ ਦੀ ਟੀਮ ਜਿੱਦਨ ਸ਼ਿਵਰਾ ਚੋਹਾਨ ਜੀ ਐਗਰੀਕਲਚਰ ਮਿਨਿਸਟਰ ਆਏ ਸੀ ਉਦਣੇ ਅਸੀਂ ਨਾਲ ਟੀਮਾਂ ਲੈ ਕੇ ਆਏ ਸੀ ਉਹ ਚ ਹੋਮ ਮਿਨਿਸਟਰੀ ਉਹ ਚ ਫਾਈਨਾਂਸ ਮਿਨਿਸਟਰੀ ਉਹ ਚ ਪਾਵਰ ਮਿਨਿਸਟਰੀ ਉਹਦੇ ਵਿੱਚ ਐਗਰੀਕਲਚਰ ਮਿਨਿਸਟਰੀ ਉਹ ਚ ਜਲ ਸ਼ਕਤੀ ਉਹਦੇ ਵਿੱਚ ਆਪਣੀ ਨੈਸ਼ਨਲ ਜਿਹੜੀਆਂ ਸੜਕਾਂ ਦਾ ਮਹਿਕਮਾ ਉਹ ਟੀਮਾਂ ਦੋ ਆਈਆਂ ਸੀ ਇੱਕ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਅਜਨਾਲੇ ਤੋਂ ਇੱਧਰ ਬਰਦਾਸ਼ਪੁਰ ਪਠਾਨਕੋਟ ਸ਼ੁਰੂ ਕੀਤਾ ਸੀ ਇੱਕ ਨੇ ਫਿਰੋਜ਼ਪੁਰ ਤੋਂ ਸ਼ੁਰੂ ਕੀਤਾ ਸੀ ਉਹ ਸਰਵੇ ਕੱਲ ਦੱਸਿਆ ਵੀ ਆ ਆਇਆ ਪਿਆ ਸੀਐਮ ਸਾਹਿਬ ਅਮਿਤ ਸ਼ਾਹ ਜੀ ਨੇ ਜਦੋਂ ਮਿਲੇ ਨੇ ਸ਼ਾਮ ਨੂੰ ਉਹਨਾਂ ਨੇ ਸਰਵੇ ਦੱਸਿਆ ਵੀ ਆ ਸਾਡਾ ਏ ਤੇ ਲਿਆਓ ਆਪਾਂ ਥੋਡੇ ਆਲਾ ਪਰ ਉਹਨਾਂ ਕੋਲ ਰਾਤ ਦੇ 8 ਵਜੇ ਤੱਕ ਜਦੋਂ ਪ੍ਰੈਸ ਨੋਟ ਜਾਰੀ ਹੋਇਆ ਕੋਈ ਵੀ ਇੱਕ ਵੀ ਅੰਕੜਾ ਨਾ ਗਦਾਵਰੀ ਨਾ ਕੋਈ ਘਰ ਘਰਾਂ ਦਾ ਨਾ ਕੋਈ ਫਸਲ ਵੀ ਕਿਹੜੀ ਫਸਲ ਕਿੰਨੀ ਤਬਾਹ ਹੋਈ ਇੱਕ ਵੀ ਅੰਕੜਾ ਹਜੇ ਤੱਕ ਮੇਰਾ ਚੈਲੰਜ ਆ ਇੱਕ ਵੀ ਅੰਕੜਾ ਜਿਹੜਾ ਹਜੇ ਤੱਕ ਉਹਨਾਂ ਨੇ ਨਸ਼ਰ ਨਹੀਂ ਕੀਤਾ ਉਹਨਾਂ ਦੇ ਕੋਲ ਹਜੇ ਉਹ ਦੀਵਾਲੀ ਤੋਂ ਪਹਿਲਾਂ ਕਹਿ ਰਹੇ ਆ ਜਦੋਂ ਅੰਕੜੇ ਇਕੱਠੇ ਕਰਕੇ ਵੀ ਕਿੰਨਾ ਝੋਨਾ ਕਿੰਨਾ ਗੰਨਾ ਕਿੰਨੀ ਕਪਾਹ ਕਿੰਨਾ ਬਾਗ ਸਭ ਕੁਝ ਚੀਜ਼ਾਂ ਦਾ ਅੰਕੜਾ ਆਊਗਾ ਉਦੋਂ ਹੀ ਸੈਂਟਰ ਸਰਕਾਰ ਆ ਜਿਹੜਾ ਸਪੈਸ਼ਲ ਗਦਾਵਰੀ ਜਿੰਨੀ ਵੀ ਉਹ ਕਹਿ ਰਹੇ ਪੈਕੇਜ ਦਾ ਦਿੱਤਾ ਜਾਊਗਾ ਇਸ ਕਰਕੇ ਇਹ ਗੱਲਾਂ ਕਹਿਣੀਆਂ ਰੋਜ਼ ਸ਼ਾਮ ਨੂੰ ਡਿਬੇਟ ਤੇ ਉਹਨਾਂ ਦੇ ਬਹਿ ਜਾਂਦੇ ਆ ਲੋਕ ਇਹ ਅੱਜ ਸ਼ਾਮ ਨੂੰ ਡਿਬੇਟ ਤੇ ਜ਼ਰੂਰ ਦੱਸਣ ਵੀ ਕੀ ਤੁਹਾਡਾ ਹਰ ਚੀਜ਼ ਵੀ ਕਿੰਨੇ ਘਰ ਟੁੱਟੇ ਨੇ ਕਿੰਨੇ ਘਰ ਰੁੜੇ ਨੇ ਕਿੰਨੇ ਫਸਲਾਂ ਦਾ ਨੁਕਸਾਨ ਆ ਕੀ ਤੁਸੀਂ ਡਾਟਾ ਕੱਲ ਲੈ ਕੇ ਗਏ ਸੀ ਤੇ ਜੇ ਟਾਈਮ ਤੁਸੀਂ ਕਹਿ ਰਹੇ ਸੀ ਲੈ ਰਹੇ ਆ ਤਾਂ ਟਾਈਮ ਲੈ ਕੇ ਕਰਨ ਕੀ ਗਏ ਸੀ ਜੇ ਤੁਹਾਡੇ ਕੋਲ ਡਾਟਾ ਹੀ ਨਹੀਂ ਸੀ ਜਦੋਂ ਮੰਗਿਆ ਇਹਨਾਂ ਦੇ ਚੀਫ ਸਕੱਟਰੀ ਵੀ ਨਾਲ ਸੀ ਇਹਨਾਂ ਦੇ ਪ੍ਰਿੰਸੀਪਲ ਸੈਕਟਰੀ ਵੀ ਨਾਲ ਸੀ ਇਹਨਾਂ ਦੇ ਰੈਜ਼ੀਡੈਂਸ਼ੀਅਲ ਕਮਿਸ਼ਨਰ ਵੀ ਕਮਿਸ਼ਨਰਸ ਨਾਲ ਸੀ ਕਿਸੇ ਕੋਲ ਕੋਈ ਡਾਟਾ ਨਹੀਂ ਸੀ ਤੇ ਬਾਹਰ ਆ ਕੇ ਉਹ ਮੀਡੀਆ ਦੇ ਮੂਹਰੇ ਆ ਕੇ ਖੜ ਗਏ ਨਾ ਪਤਾ ਸੀ ਕੀ ਕਹਿਣਾ ਨਾ ਕੀ ਨਹੀਂ ਕਹਿਣਾ ਪਰ ਹੁਣ ਜਿੱਦਣ ਵੀ ਦੇਣਗੇ ਯਾਰ ਸੈਂਟਰ ਦਾ ਪੈਸਾ ਸਿੱਧਾ ਸਟੇਟ ਗਵਰਨਮੈਂਟ ਨੂੰ ਵੀ ਆਊਗਾ ਤੇ ਵੱਖ-ਵੱਖ ਸਕੀਮਾਂ 'ਚ ਸਿੱਧਾ ਲੋਕਾਂ ਦੇ ਕੋਲ ਵੀ ਪਹੁੰਚੂਗਾ ਉਹਨਾਂ ਨੇ ਭੇਜਿਆ ਸੀ ਤੇ ਮੈਂ ਕਿਹਾ ਚਾਹੇ ਕੋਈ ਤਿੱਲ ਫੁੱਲ ਜਿੰਨਾ ਵੀ ਕਿਸ ਨੇ ਭੇਜਿਆ ਉਹਨੂੰ ਇਹ ਨਹੀਂ ਲੱਗਣਾ ਚਾਹੀਦਾ ਵੀ ਯਾਰ ਇਹ ਸਮਾਨ ਅਮੀ ਅਸੀਂ ਟਰੱਕ ਜਾਂ ਗੱਡੀਆਂ ਭੇਜਤੀਆਂ ਦਿੱਤਾ ਹੀ ਨਹੀਂ ਗਿਆ ਤੇ ਮੈਂ ਪਰਸਨਲ ਆ ਪਾ ਕੇ ਆਪਣੇ ਮਹਿਕਮੇ ਦਾ ਜਾਂ ਟਾਟਾ ਦਾ ਆਈਟੀਸੀ ਦਾ ਹਿੰਦੂਸਤਾਨ ਯੂਨੀਲੀਵਰ ਦਾ ਇਹ ਹੋਰ ਵੀ ਤਿੰਨ ਚਾਰ ਵੱਡੀਆਂ ਕੰਪਨੀਆਂ ਜਿਨ੍ਹਾਂ ਨੇ ਨੇਸ਼ਲੀ ਜਿਨ੍ਹਾਂ ਨੇ ਭੇਜਿਆ ਹੈ ਤੇ ਮੈਂ ਉਹ ਦਿਨ ਸਿਰਫ ਆਇਆ ਸੀ ਪਹਚਾਉਣ ਆਇਆ ਸੀ ਪਿੰਡ ਚ ਵੀ ਇਹ ਆਪਣੇ ਆਪ ਵੰਡ ਲੈਣਗੇ ਮੈਂ ਪ੍ਰਧਾਨ ਜੀ ਦਾ ਧੰਨਵਾਦ ਕਰਦਾ ਵੀ ਇਹਨਾਂ ਨੇ ਇਹ ਪਿੰਡ ਚੁਣਿਆ ਕਿਉਂਕਿ ਇਹ ਪਿੰਡ ਦੇ ਵਿੱਚ ਬੜਾ ਭਾਰੀ ਜਿਹੜਾ ਨੁਕਸਾਨ ਵੀ ਹੋਇਆ ਹੈ ਮੈਂ ਇੱਕ ਗੱਲ ਥੋੜੀ ਜੀ ਹੋਰ ਦੱਸਣੀ ਚਾਹਣਾ ਏ ਛੋਟੀ ਅੱਜ ਤੱਕ ਜਿਹੜਾ ਅਸੀਂ ਬੀਜੇਪੀ ਨੇ ਤਕਰੀਬਨ ਜਿਹੜਾ ਰਲੀਫ ਬੀਜੇਪੀ ਨੇ ਵੰਡਿਆ ਏ ਅੱਠ ਗਦਾਮ ਨੇ ਸਾਡੇ ਵੱਡੇ ਜਿਹੜੇ ਸਾਡੇ ਜਲੰਧਰ ਚ ਨੇ ਉਹਦੇ ਵਿੱਚੋਂ ਅਸੀਂ 1209 ਪਿੰਡ 1209 ਪਿੰਡ ਹਜੇ ਤੱਕ ਸਾਰੇ ਬੀਜੇਪੀ ਲੀਡਰਸ਼ਿਪ ਨੇ ਕਵਰ ਕੀਤੇ ਆ ਉਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਇਹ ਪਹਿਲਾ ਫੇਸ ਆ ਪਹਿਲੇ ਫੇਸ ਦੇ ਵਿੱਚ ਅਸੀਂ 34 39 ਜਿਹੜੀਆਂ ਵਿਧਾਨ ਸਭਾ ਨੇ ਉਹ ਕਵਰ ਕੀਤੀਆਂ ਬੀਜੇਪੀ ਦਾ ਮੰਡਲ ਹੁੰਦਾ ਮੰਡਲ ਪ੍ਰਧਾਨ ਜਿਵੇਂ ਸਾਡੇ ਹੁੰਦੇ ਆ 105 ਅਸੀਂ ਮੰਡਲ ਕਵਰ ਕੀਤੇ ਆ 14 ਅਸੀਂ ਜ਼ਿਲ੍ਹੇ ਕਵਰ ਕੀਤੇ ਆ ਤੇ ਤਕਰੀਬਨ 300 ਤੋਂ ਉੱਤੇ ਜਿਹੜੇ ਅਲੱਗ-ਅਲੱਗ ਟਰੱਕ 31000 31000 ਫੈਮਲੀਆਂ ਦੇ ਕੋਲ ਸਮਾਨ ਪਹੁੰਚਾਇਆ ਹੁਣ ਦੂਜਾ ਫੇਸ ਸ਼ੁਰੂ ਹੋ ਜਾਊਗਾ ਕਿਉਂਕਿ ਇਹ ਲੰਬਾ ਨੁਕਸਾਨ ਹੋਇਆ ਏ ਉਹਦੇ ਵਿੱਚ ਤਕਰੀਬਨ ਅਸੀਂ 1 ਲੱਖ ਤਕਰੀਬਨ 25000 ਅਸੀਂ ਪਰਿਵਾਰ ਹੋਰ ਕਵਰ ਕਰਾਂਗੇ ਫੈਮਲੀਆਂ ਜਿਹੜੀਆਂ ਫੇਸ 2 ਚ ਹੋਣਗੀਆਂ ਉਹਦੇ ਵਿੱਚ ਨਾਲ ਟਰੈਕਟਰ ਵੀ ਆਉਣਗੇ ਸਾਰਿਆਂ ਦੇ ਲਈ ਸਾਰੇ ਜ਼ਿਲ੍ਹਿਆਂ ਚ ਤਿਆਰੀ ਹੋ ਰਹੀ ਆ ਉਸ ਤੋਂ ਬਾਅਦ ਮੈਡੀਕਲ ਕੈਂਪ ਆਰਗੇਨਾਈਜ਼ ਕੀਤੇ ਜਾਣਗੇ ਦਵਾਈਆਂ ਦੇ ਇਹਦੇ ਲਈ ਹਰਿਆਣਾ ਸਰਕਾਰ ਦਿੱਲੀ ਸਰਕਾਰ ਗੁਜਰਾਤ ਯੂਪੀ ਇਹ ਸਾਰੀਆਂ ਸਰਕਾਰਾਂ ਦਾ ਅਸੀਂ ਧੰਨਵਾਦ ਕਰਦੇ ਆ ਤੇ ਤਕਰੀਬਨ ਜਿਹੜਾ ਇਹ ਉਹ ਅੱਜ ਇੱਕ ਹੋਰ ਸਾਡੀਆਂ ਮੀਟਿੰਗਾਂ ਜਿਹੜੀਆਂ ਕੱਲ ਤੋਂ ਸ਼ੁਰੂ ਹੋ ਜਾਣਗੀਆਂ ਹੋਰ ਅਸੈਸਮੈਂਟ ਵੀ ਕਿੰਨੀ ਕਿੰਨੀ ਕਿੱਥੇ ਰਿਕੁਆਇਰਮੈਂਟ ਹੈ ਕਿੰਨੀ ਕਿੰਨੀ ਲੋਡ ਆ ਉਸ ਤਰੀਕੇ ਨਾਲ ਪਹੁੰਚੂਗਾ ਸਮਾਨ ਉਦੋਂ ਬਾਅਦ ਮੈਂ ਜੇ ਗੱਲ ਕਰਾਂ 12000 ਇਹ ਇਕੱਲਾ 12000 ਨਹੀਂ ਸੀ ਇਹ ਜਿਹੜਾ ਕੱਲ ਆ ਫਿਗਰ ਆਈ ਹੈ ਕਿੰਨੀ ਆ ਜੀ 12599 599 ਜਿਹੜਾ ਪੰਜਾਬ ਦੇ ਕੋਲ ਪੈਸਾ ਹੈ ਕੁਦਰਤੀ ਆਫਤਾਂ ਦਾ ਜਿਹੜਾ ਪਿਆ ਹੈ ਕੱਲ ਹੋਮ ਮਿਨਿਸਟਰ ਸਾਹਮਣੇ ਮਿਲ ਕੇ ਜਾਣਕਾਰੀ ਦਿੱਤੀ ਆ ਮੁੱਖ ਮੰਤਰੀ ਸਾਹਿਬ ਨੂੰ ਇਹ ਟੋਟਲ ਫਿਗਰ ਆ ਜਿਹੜੀ ਇਹ ਪ੍ਰੈਸ ਨੋਟ ਵੀ ਜਾਰੀ ਹੋਇਆ ਏ 12599 ਕਰੋੜ ਦਾ ਤੇ ਉਹਦੇ ਬਿਲਕੁਲ ਬਿਲਕੁਲ ਉਹ ਅਲੱਗ ਗੱਲ ਆ ਮੈਂ ਕਹਿਣਾ ਇਹ ਚਾਹਣਾ ਵੀ ਇਹਨਾਂ ਨੂੰ ਮੰਨ ਜਾਣਾ ਚਾਹੀਦਾ ਹੁਣ ਵੀ ਅਸੀਂ ਉਹ ਪੈਸਾ ਭਾਈ ਖਾ ਗਏ ਭਗਵੰਤ ਮਾਨ ਸਾਹਿਬ ਨੇ ਇੱਕ ਗੱਲ ਕਹੀ ਸੀ ਵੀ ਅਸੀਂ ਜਿਹੜਾ ਆ ਪ੍ਰੈਸ ਪ੍ਰੈਸ ਨੋਟ ਸਾਰੇ ਦਾ ਕੱਲ ਜਿਹੜਾ ਏ ਇਹ ਜਾਰੀ ਹੋਇਆ ਏ ਤੇ ਇਹਦੇ ਵਿੱਚ ਇੱਕ ਗੱਲ ਹੋਰ ਮੈਂ ਜ਼ਰੂਰ ਕਹਿਣੀ ਚਾਹਣਾ ਏ ਵੀ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਅੰਬੀਰਾ ਥੋੜਾ ਸਾਹ ਹੌਕਮਜ਼ੋਰ ਆ ਪਰ ਉਹਨਾਂ ਨੇ ਕਿਹਾ ਸੀ ਵੀ ਜੇ 1600 ਕਰੋੜ ਰੁਪਈਆ ਪ੍ਰਧਾਨ ਮੰਤਰੀ ਜੀ ਦੇ ਕੇ ਗਿਆ ਜਿੰਨੇ ਪਿੰਡ ਅਸੀਂ ਦੱਸਿਆ ਅਫੈਕਟਡ ਉਹ ਪਿੰਡਾਂ ਨੂੰ 80 ਲੱਖ ਰੁਪਈਆ ਇੱਕ ਪਿੰਡ ਨੂੰ ਆਉਂਦਾ ਤੇ ਜੇ ਅਸੀਂ ਆ 12500 99 ਕਰੋੜ ਜਾਂ 1600 ਇਕੱਠਾ ਲਾ ਲਈਏ ਤੇ ਫਿਰ ਕਿੰਨਾ ਆਉਂਦਾ ਫਿਰ ਤਾਂ ਮੈਂ ਸਮਝਦਾ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਹੈ ਉਸ ਹਾਵਨਾ ਪਿੰਡਾਂ ਨੂੰ ਆਜੂਗਾ ਪਹੁੰਚਣਾ ਚਾਹੀਦਾ ਕੋਈ ਕਮੀ ਨਹੀਂ ਆਉਣੀ ਚਾਹੀਦੀ ਪਰ ਫਿਰ ਵੀ ਉਹਨਾਂ ਨੇ ਕਿਹਾ ਵੀ ਭਾਈ ਸਾਡੀਆਂ ਟੀਮਾਂ ਜਿਹੜੀਆਂ ਵੀ ਹੋਮ ਮਿਨਿਸਟਰੀ ਦੇ ਅੰਡਰ ਕਿਉਂਕਿ ਇਹ ਡਿਜ਼ਾਸਟਰ ਮੈਨੇਜਮੈਂਟ ਆਉਂਦੀ ਆ ਉਹਨਾਂ ਦੀਆਂ ਹੋਮ ਮਿਨਿਸਟਰੀ ਦੀ ਟੀਮ ਜਿੱਦਣ ਸ਼ਿਵਰਾ ਚੋਹਾਨ ਜੀ ਐਗਰੀਕਲਚਰ ਮਿਨਿਸਟਰ ਆਏ ਸੀ ਉਦੋਂ ਹੀ ਅਸੀਂ ਨਾਲ ਟੀਮਾਂ ਲੈ ਕੇ ਆਏ ਸੀ ਉਹ ਚ ਹੋਮ ਮਿਨਿਸਟਰੀ ਉਹ ਚ ਫਾਈਨਾਂਸ ਮਿਨਿਸਟਰੀ ਉਹ ਚ ਪਾਵਰ ਮਿਨਿਸਟਰੀ ਉਹਦੇ ਵਿੱਚ ਐਗਰੀਕਲਚਰ ਮਿਨਿਸਟਰੀ ਉਹ ਚ ਜਲ ਸ਼ਕਤੀ ਉਹਦੇ ਵਿੱਚ ਆਪਣੀ ਨੈਸ਼ਨਲ ਜਿਹੜੀਆਂ ਸੜਕਾਂ ਦਾ ਮਹਿਕਮਾ ਉਹ ਟੀਮਾਂ ਦੋ ਆਈਆਂ ਸੀ ਇੱਕ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਅਜਨਾਲੇ ਤੋਂ ਇੱਧਰ ਗੁਰਦਾਸਪੁਰ ਪਠਾਨਕੋਟ ਸ਼ੁਰੂ ਕੀਤਾ ਸੀ ਇੱਕ ਨੇ ਫਿਰੋਜ਼ਪੁਰ ਤੋਂ ਸ਼ੁਰੂ ਕੀਤਾ ਸੀ ਉਹ ਸਰਵੇ ਕੱਲ ਦੱਸਿਆ ਵੀ ਆ ਆਇਆ ਪਿਆ ਏ ਸੀਐਮ ਸਾਹਿਬ ਅਮਿਤ ਸ਼ਾਹ ਜੀ ਨੇ ਜਦੋਂ ਮਿਲੇ ਨੇ ਸ਼ਾਮ ਨੂੰ ਉਹਨਾਂ ਨੇ ਸਰਵੇ ਦੱਸਿਆ ਵੀ ਆ ਸਾਡਾ ਏ ਤੇ ਲਿਆਓ ਆਪਾਂ ਥੋਡੇ ਵਾਲਾ ਪਰ ਉਹਨਾਂ ਕੋਲ ਰਾਤ ਦੇ 8 ਵਜੇ ਤੱਕ ਜਦੋਂ ਪ੍ਰੈਸ ਨੋਟ ਜਾਰੀ ਹੋਇਆ ਕੋਈ ਵੀ ਇੱਕ ਵੀ ਅੰਕੜਾ ਨਾ ਗਦਾਬਰੀ ਨਾ ਕੋਈ ਘਰ ਘਰਾਂ ਦਾ ਨਾ ਕੋਈ ਫਸਲ ਵੀ ਕਿਹੜੀ ਫਸਲ ਕਿੰਨੀ ਤਬਾਹ ਹੋਈ ਏ ਇੱਕ ਵੀ ਅੰਕੜਾ ਹਜੇ ਤੱਕ ਮੇਰਾ ਚੈਲੰਜ ਆ ਇੱਕ ਵੀ ਅੰਕੜਾ ਜਿਹੜਾ ਹਜੇ ਤੱਕ ਉਹਨਾਂ ਨੇ ਨਸ਼ਰ ਨਹੀਂ ਕੀਤਾ ਉਹਨਾਂ ਦੇ ਕੋਲ ਹਜੇ ਉਹ ਦਿਵਾਲੀ ਤੋਂ ਪਹਿਲਾਂ ਕਹਿ ਰਹੇ ਆ ਜਦੋਂ ਅੰਕੜੇ ਇਕੱਠੇ ਕਰਕੇ ਵੀ ਕਿੰਨਾ ਝੋਨਾ ਕਿੰਨਾ ਗੰਨਾ ਕਿੰਨੀ ਕਪਾਹ ਕਿੰਨਾ ਬਾਗ ਸਭ ਕੁਝ ਚੀਜ਼ਾਂ ਦਾ ਅੰਕੜਾ ਆਊਗਾ ਉਦੋਂ ਹੀ ਸੈਂਟਰ ਸਰਕਾਰ ਆ ਜਿਹੜਾ ਸਪੈਸ਼ਲ ਗਦਾਵਰੀ ਜਿੰਨੀ ਵੀ ਉਹ ਕਹਿ ਰਹੇ ਪੈਕੇਜ ਦਾ ਦਿੱਤਾ ਜਾਊਗਾ ਇਸ ਕਰਕੇ ਇਹ ਗੱਲਾਂ ਕਹਿਣੀਆਂ ਰੋਜ਼ ਸ਼ਾਮ ਨੂੰ ਡਿਬੇਟ ਤੇ ਉਹਨਾਂ ਦੇ ਬਹਿ ਜਾਂਦੇ ਆ ਲੋਕ ਇਹ ਅੱਜ ਸ਼ਾਮ ਨੂੰ ਡਿਬੇਟ ਤੇ ਜ਼ਰੂਰ ਦੱਸਣ ਵੀ ਕੀ ਤੋੜਾ ਹਰ ਚੀਜ਼ ਵੀ ਕਿੰਨੇ ਘਰ ਟੁੱਟੇ ਨੇ ਕਿੰਨੇ ਘਰ ਰੁੜੇ ਨੇ ਕਿੰਨੇ ਫਸਲਾਂ ਦਾ ਨੁਕਸਾਨਾ ਕੀ ਤੁਸੀਂ ਡਾਟਾ ਕੱਲ ਲੈ ਕੇ ਗਏ ਸੀ ਤੇ ਜੇ ਟਾਈਮ ਤੁਸੀਂ ਕਹਿ ਰਹੇ ਸੀ ਲੈ ਰਹੇ ਆ ਤਾਂ ਟਾਈਮ ਲੈ ਕੇ ਕਰਨ ਕੀ ਗਏ ਸੀ ਜੇ ਤੁਹਾਡੇ ਕੋਲ ਡਾਟਾ ਹੀ ਨਹੀਂ ਸੀ ਜਦੋਂ ਮੰਗਿਆ ਇਹਨਾਂ ਦੇ ਚੀਫ ਸਕੱਟਰੀ ਵੀ ਨਾਲ ਸੀ ਇਹਨਾਂ ਦੇ ਪ੍ਰਿੰਸੀਪਲ ਸਕੱਟਰੀ ਵੀ ਨਾਲ ਸੀ ਇਹਨਾਂ ਦੇ ਰੈਜ਼ੀਡੈਂਸ਼ੀਅਲ ਕਮਿਸ਼ਨਰ ਵੀ ਕਮਿਸ਼ਨਰਸ ਨਾਲ ਸੀ ਕਿਸੇ ਕੋਲ ਕੋਈ ਡਾਟਾ ਨਹੀਂ ਸੀ ਤੇ ਬਾਹਰ ਆ ਕੇ ਉਹ ਮੀਡੀਆ ਦੇ ਮੂਹਰੇ ਆ ਕੇ ਖੜ ਗਏ ਨਾ ਪਤਾ ਸੀ ਕੀ ਕਹਿਣਾ ਨਾ ਕੀ ਨਹੀਂ ਕਹਿਣਾ ਪਰ ਹੁਣ ਜਿੱਦਣ ਵੀ ਦੇਣਗੇ ਤੇ ਯਾਰ ਸੈਂਟਰ ਦਾ ਪੈਸਾ ਸਿੱਧਾ ਸਟੇਟ ਗਵਰਨਮੈਂਟ ਨੂੰ ਵੀ ਆਊਗਾ ਤੇ ਵੱਖ-ਵੱਖ ਸਕੀਮਾਂ 'ਚ ਸਿੱਧਾ ਲੋਕਾਂ ਦੇ ਕੋਲ ਵੀ ਪਹੁੰਚੂਗਾ ਹੁਣ ਜਿਵੇਂ ਕਿਸਾਨਾਂ ਦਾ ਪੈਸਾ ਹੈ ਜਿਹੜਾ ਸਿੱਧਾ ਖਾਤਿਆਂ 'ਚ ਆਉਂਦਾ ਸਿੱਧਾ ਹੀ ਆਊਗਾ ਆਵਾਸ ਯੋਜਨਾ ਦਾ ਉਹ ਸਿੱਧਾ ਹੀ ਆਊਗਾ ਬਾਕੀ ਜਿਹੜੇ ਹੋਰ ਨੇ ਉਹ ਸਿੱਧਾ ਹੀ ਜਾਣਗੇ ਉਹਨਾਂ ਦੇ ਪੈਸੇ ਇਸ ਕਰਕੇ ਅਸੀਂ ਬੜਾ ਕੁਝ ਅੱਗੇ ਅੱਜ ਜਿਹੜੇ ਪਿੰਡ 'ਚ ਖੜੇ ਆ ਇਹਨਾਂ ਨੇ ਹੁਕਮ ਕੀਤਾ ਏ ਵੀ ਪਹਿਲਾਂ ਤਾਂ ਆਹ ਸੜਕਾ ਜਿਹੜੀ 18 ਫੁੱਟ ਦੀ ਬਣੇ ਦੂਜਾ ਇਹਨਾਂ ਨੇ ਕਿਹਾ ਵੀ ਦੋਨੋਂ ਪਾਸੇ ਜਿਹੜੀ ਬਈ ਇਹਦੇ ਬੰਨ ਲੱਗਣ ਅੱਗੇ ਲੱਗਦੇ ਰਹੇ ਆ ਦੂਜੀ ਇਹਨਾਂ ਨੇ ਇਮੀਡੀਏਟ ਡਿਮਾਂਡ ਕੀਤੀ ਹੈ ਇੱਕ ਪੋਕਲੈਂਡ ਦੀ ਕੀਤੀ ਹੈ ਦੂਜੀ ਇਹਨਾਂ ਨੇ ਕਿਹਾ ਵੀ ਸਾਡੇ ਕੋਲ ਇੱਥੇ ਇਸ ਵੇਲੇ ਅੱਗੇ ਵੀ ਨਹੀਂਗਾ ਅੱਗੇ ਖਾਦਾਂ ਚਾਹੀਦੀਆਂ ਉਹ ਡਿਮਾਂਡ ਆ ਜਿਹੜੀ ਲੋਕਲ ਇੱਥੋਂ ਪਿੰਡਾਂ ਦੀ ਆਈ ਆ ਇਹ ਅਜੇ ਦੀ ਜਿਹੜੀ ਮੋਟੀ ਮੋਟੀ ਗੱਲ ਤੁਹਾਡੇ ਮੈਮੂਰੇ ਰੱਖੀ ਸਰਕਾਰ ਦੇ ਮੰਤਰੀ ਕਹਿੰਦੇ ਨੇ ਕਿ 1600 ਕਰੋੜ ਦਾ ਕੋਈ ਵੀ ਰਕਮ ਆਈ ਨਹੀਂ ਇਹ ਰਾਹਤ ਪੁਜਬੀ ਪੈਕੇਜ ਕੱਲ ਦਾ ਯਾਰ ਮੈਂ ਇੱਕ ਬੇਨਤੀ ਆ ਮੇਰੀ ਹੱਥ ਜੋੜ ਕੇ ਇੱਕ ਮਿੰਟ ਇੱਕ ਮਿੰਟ ਵੀਰ ਬੇਨਤੀ ਆ ਇਹ ਲੋਕਾਂ ਨੂੰ ਸਿੱਧਾ ਜਾਣੀ ਇਹ 800 ਕਰੋੜ ਤੋਂ ਉੱਤੇ ਰੁਪਈਆ ਆ ਚੁੱਕਿਆ ਏ ਇਹ ਤੁਸੀਂ ਪ੍ਰੈਸ ਨੋਟ ਜ਼ਰੂਰ ਦੇਖਿਓ ਪੜ੍ਹ ਕੇ ਤੁਹਾਨੂੰ ਸਮਝ ਆ ਜਾਏਗੀ ਤੇ ਲੋਕਾਂ ਨੂੰ ਵੀ ਅੱਗੇ ਦੱਸਿਓ 172 ਕਰੋੜ ਰੁਪਈਆ ਨੈਸ਼ਨਲ ਹਾਈਵੇ ਦੇ ਆਗੇ ਆ ਜਿੱਥੋਂ ਨੈਸ਼ਨਲ ਹਾਈਵੇ ਟੁੱਟੀ ਆ ਉਹਨੂੰ ਰਿਪੇਅਰ ਕਰਨ ਲਈ 172 ਕਰੋੜ 800 ਕੁਛ ਕਰੋੜ ਰੁਪਏ 1600 ਚ ਆ ਚੁੱਕਿਆ ਹਾਂ ਜੀ 805 ਕਰੋੜ ਤੇ 12500 ਕਰੋੜ ਆ ਜਿਹੜਾ ਉਹ ਪਹਿਲਾਂ ਪਿਆ ਏ ਬਾਕੀ ਤੁਹਾਨੂੰ ਮੈਂ ਕਿਹਾ ਵੀ ਦੇ ਹੀ ਨਹੀਂ ਸਕੇ ਕੋਈ ਕੱਲ ਮਿਲ ਕੇ ਆਏ ਕਿਉਂਕਿ ਉੱਥੇ ਝੜੀ ਲੱਗੀ ਸੀ ਮੀਂਹ ਦੀ ਆਪ ਵੀ ਝੜੀ ਲਾ ਲਈ ਤੇ ਉਹ ਝੜੀ ਤੋਂ ਬਾਅਦ ਕੋਈ ਅੰਕੜਾ ਹੀ ਨਹੀਂ ਦੇ ਸਕੇ ਹੁਣ ਕਰੀਏ ਕੀ ਅਸੀਂ ਪੰਜਾਬ ਵਾਲੇ ਵਿਚਾਰੇ ਕੀ ਕਰਨ ਸੀਐਮ ਜਿਹੜਾ ਝੜੀ ਲੱਗਦੀ ਕਾਦੀ ਹੁੰਦੀ ਆ ਭਗਵੰਤ ਮਾਨ ਦੀ ਝੜੀ ਕਿਹੜੀ ਆ ਇਹ ਦੱਸੋ ਸਾਰਿਆਂ ਨੂੰ ਪਤਾ ਏ ਕੋਈ ਲੋਕੀਸ਼ੀਪ ਯੋਗੜੇ ਕੋਈ ਲੋਕ ਕੇ ਕਹਿੰਦੇ ਆ ਵੀ ਉਹ ਤਾਂ ਸੌ ਉਹਨਾਂ ਨੇ ਸਟੇਜ ਤੇ ਹੀ ਖਾਧੀ ਸੀ ਜੀ ਧੰਵਾਦ ਜੀ ਸਵਾਲਾ ਸੁल्तानਪੁਰ ਲੋਹੇਲ ਦੇ ਸਟੇਸ਼ਨ ਤੋਂ ਤੁਸੀਂ ਉਤਰੇ ਸੀਗੇ ਅ ਅ ਚੰਦਰ ਮਾਲਕਾਂ ਦੇ ਵੱਲੋਂ ਵੀ ਤੁਹਾਨੂੰ ਬੇਨਤੀ ਕੀਤੀ ਗਈ ਹੈ ਆਮ ਲੋਕ ਨਹੀਂ ਨਹੀਂ ਹੁਕਮ ਆਮ ਲੋਕਾਂ ਵੱਲੋਂ ਵੀ ਜਿਹੜਾ ਕਿਹਾ ਬਿਲਕੁਲ ਮੈਂ ਤੁਹਾਡਾ ਸਮਝ ਗਿਆ ਲੈ ਕੇ ਤੇ ਜਿਹੜਾ ਜਿਹੜਾ ਸੈਂਟਰ ਇੰਡਸਟਰੀ ਨੂੰ ਜਿਹੜੀ ਉਹ 5:00 ਵਜ ਰਹੀ ਹੈ ਲੋਡ ਰਿੰਗ ਜਿਹੜੀ ਇੱਥੋਂ ਬੰਦ ਹੋਈ ਉਹਦੇ ਲਈ ਚਾਹ। ਉਹਨਾਂ ਨੇ ਤਿੰਨ ਗੱਲਾਂ ਚਾਰ ਰੱਖੀਆਂ। ਦੋ ਤਾਂ ਜਿਹੜੇ ਦੋਨੋਂ ਪਾਸੇ ਸ਼ਹਿਰ ਦੇ ਅੰਡਰ ਬ੍ਰਿਜ ਨੇ ਉਹ ਪਾਣੀ ਨਾ ਭਰਦੇ ਆ। ਉਹਨਾਂ ਨੂੰ ਠੀਕ ਕਰਨਾ ਉਹ ਸਾਡੀ ਜ਼ਿੰਮੇਵਾਰੀ ਆ ਉਹਨਾਂ ਨੂੰ ਠੀਕ ਕਰਨਾ। ਦੂਜੀ ਗੱਲ ਉਹਨਾਂ ਨੇ ਕਿਹਾ ਲਿਫਟਿੰਗ ਲੋਡਿੰਗ ਜਿਹੜੀ ਉਰੇ ਹੁੰਦੀ ਸੀ ਪਹਿਲਾਂ ਉਹ ਜਦੋਂ ਗੁਰੂ ਮਹਾਰਾਜ ਦਾ ਪਵਿੱਤਰ ਦਿਹਾੜਾ ਸੀ ਉਦੋਂ ਉਹ ਲਾਈਨ हट ਗਈ। ਉਹ ਲਾਈਨ ਮੈਂ ਜ਼ਿੰਮੇਵਾਰੀ ਨਾ ਕਹਿਣਾ ਜੀ ਐਮ ਸਾਹਿਬ ਆਪ ਇਨਸਪੈਕਸ਼ਨ ਕਰਕੇ ਗਏ ਨੇ। ਉਹ ਲਾਈਨ ਬਣ ਰਹੀ ਆ ਲੋਡਿੰਗ ਬੜੀ ਜਲਦੀ ਉਰੇ ਸ਼ੁਰੂ ਹੋ ਜੂ ਤੀਜੀ ਗੱਲ ਉਹ ਜਿਹੜਾ ਬਹੁਤ ਵੱਡਾ ਸਟੇਸ਼ਨ ਬਣਿਆ ਏ ਉਹਦੀ ਕੋਈ ਸਫਾਈ ਨਹੀਂ ਹੋ ਰਹੀ ਉਹਦਾ ਕੋਈ ਯੂਜ਼ ਨਹੀਂ ਹੋ ਰਿਆ ਤੇ ਉੱਥੇ ਬਹਿਣ ਨੂੰ ਕੋਈ ਜਗ੍ਹਾ ਵੀ ਹੈ ਨਹੀਂਗੀ ਉਹਦਾ ਪ੍ਰਬੰਧ ਵੀ ਕੀਤਾ ਜਾਊਗਾ ਇੱਕ ਗੱਲ ਉਹਨਾਂ ਨੇ ਕੋਈ ਹੋਰ ਕੀਤੀ ਆ ਜਿਹੜੀ ਉਹ ਮੇਰੇ ਅਜੇ ਧਿਆਨ 'ਚ ਨਹੀਂ ਆਈ ਜਿਹੜੀ ਉਹਨਾਂ ਨੇ ਕੀਤੀ ਆ ਵੀ ਓਵਰ ਬ੍ਰਿਜ ਕਿਤੋਂ ਬਣਾਉਣਾ ਏ ਉਹ ਮੈਂ ਅਫਸਰਾਂ ਨੂੰ ਕਹੂੰਗਾ ਵੀ ਦੇਖੋ ਕਿੱਥੇ ਦੀ ਗੱਲ ਆ ਰੇਲਵੇ ਵਾਲੇ ਕੰਮ ਆ ਜਿਹੜੇ ਹੋਣਗੇ ਇਸ ਪੂਰੇ ਜਿਹੜੇ ਪਿੰਡਾਂ ਵਾਲਿਆਂ ਨੇ ਕਹੀ ਆ ਗੱਲ ਉਹ ਵੀ ਪੂਰੀ ਹੋਊ ਕਿਉਂਕਿ ਸਿੱਧੀ ਮੋਨਿਟਰਿੰਗ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕਰ ਰਹੇ ਆ ਤੇ ਜੋ ਮੋਦੀ ਜੀ ਕਹਿੰਦੇ ਉਹ ਹੁੰਦਾ ਏ ਉਹਨੂੰ ਪੂਰਾ ਕਰਕੇ ਉਹ ਛੱਡਦੇ ਆ ਇਸ ਕਰਕੇ ਪੰਜਾਬ ਦੀ ਬਾਹ ਬੀਜੇਪੀ ਮਜ਼ਬੂਤੀ ਨਾਲ ਫੜੂਗੀ ਤੇ ਬਾਕੀਆਂ ਨੂੰ ਨਹੀਂ ਵੀ ਐਮੀ ਗੱਲਾਂ ਮਾਰ ਕੇ ਹਜ਼ਾਰ ਦੇਵਾਂਗੇ ਜੀ ਫਲਾਨਾ ਦੇਵਾਂਗੇ ਜਿਹੜੇ ਬੰਦਿਆਂ ਤੋਂ 1000 ਰੁਪਈਆ ਨਹੀਂ ਦਿੱਤਾ ਗਿਆ ਅਜੇ ਤੱਕ ਮਾਵਾ ਭੈਣਾ ਨੂੰ ਉਹ ਬਾਕੀਆ ਮੁਆਵਜ਼ਾ 20000 ਕਿੱਥੋਂ ਦੇ ਦੂਗਾ ਦੇ ਸਕਦਾ ਜੀ ਤੋਂ 1000 ਨਾ ਦਿੱਤਾ ਗਿਆ ਹੋਏ ਇਸ ਕਰਕੇ ਉਹ ਸ਼ੇਕਚਿਲੀ ਦੀਆਂ ਗੱਲਾਂ ਐ ਜੋ ਕੁਝ ਪਹੁੰਚੂਗਾ ਉਹ ਸੈਂਟਰ ਤੋਂ ਮੋਦੀ ਸਾਹਿਬ ਤੇ ਪੰਜਾਬੀਆਂ ਦਾ ਹੱਕ ਆ ਜਿਹੜਾ ਹੱਕ ਉਹ ਮਿਲੂਗਾ